ਦੀਦੀ, ਮੈਂ ਸੋਚ ਰਹੀ ਗਰਮੀਆਂ ਆ ਗਈਆਂ ਨੇ ਤੇ ਚਲੋ ਸੂਟ ਲੈ ਕੇ ਆਈਏ ਗਰਮੀਆਂ ਵਾਲੇ। ਤੁਹਾਨੂੰ ਵੀ ਲੈ ਦਿੰਦੀ ਹਾਂ ਗਰਮੀਆਂ ਵਾਲਾ ਸੂਟ। ਚੱਲੀਏ ਬਾਜ਼ਾਰ ਅੱਜ? ਮੈਂ ਤੁਹਾਨੂੰ ਪੁੱਛੀ ਜਾਣੀ ਆ, ਤੁਸੀਂ ਜਵਾਬ ਹੀ ਨਹੀਂ ਦੇਣ ਦੇ ਮੈਨੂੰ। ਕੀ ਵੇਖੀ ਜਾਣ ਡੇ ਫੋਨ 'ਚ? ਤੁਹਾਨੂੰ ਪੁੱਛਣ ਦੀ ਆ, ਕੀ ਵੇਖੀ ਜਾਣ ਡੇ ਫੋਨ 'ਚ?
ਵੇਖਣਾ ਕੀ ਭਾਬੀ, ਮੈਂ ਅਮਰ ਦੀ ਫੋਟੋ ਵੇਖਣ ਡਈ ਸੀ।
ਅੱਛਾ, ਤੁਸੀਂ ਨਾ ਇਹਦੀਆਂ ਫੋਟੋਆਂ ਵੀਡੀਓ ਰੋਜ਼ ਹੀ ਵੇਖਦੇ ਹੋ। ਏਦਾਂ ਹੀ ਤੁਸੀਂ ਦਿਨ ਰਾਤ ਲੰਘਾਏ ਨੇ, ਮਹੀਨਾ ਏਦਾਂ ਹੀ ਤੁਸੀਂ ਕੱਢ ਦਿੱਤਾ ਹੈ ਉਹਦੀਆਂ ਫੋਟੋਆਂ ਵੀਡੀਓ ਵੇਖ ਵੇਖ ਕੇ। ਰੋ ਲੈਂਦੇ ਹੋ, ਚੁੱਪ ਹੋ ਜਾਂਦੇ ਹੋ, ਤਾਂ ਹੀ ਤਾਂ ਤੁਹਾਡਾ ਦਿਮਾਗ ਉੱਥੇ ਹੀ ਰਹਿੰਦਾ ਹੈ, ਬਾਹਰ ਹੀ ਨਹੀਂ ਆਉਂਦਾ।
ਇਹ ਗੱਲ ਨਹੀਂ ਹੈਗੀ ਭਾਬੀ, ਤੈਨੂੰ ਵੀ ਤਾਂ ਪਤਾ ਹੀ ਆ, ਹੁਣ ਆ ਜਾ ਕੇ ਹੈਗੀਆਂ ਵੀ ਤੇ ਮੇਰੇ ਕੋਲ ਫੋਟੋਆਂ ਹੀ ਨੇ। ਉਦਾਂ ਤੇ ਮੈਨੂੰ ਕੋਈ ਆਸ ਹੀ ਨਹੀਂ ਹੈਗੀ, ਤੇ ਫਿਰ ਮੈਂ ਫੋਟੋਆਂ ਤੇ ਵੇਖਣੀਆਂ ਹੀ ਨੇ।
ਆਹੋ ਚਲੋ, ਇਹ ਯਾਦਾਂ ਤੇ ਨਹੀਂ ਉਹਦੀਆਂ ਕਦੇ ਵੀ ਦੂਰ ਹੋਣੀਆਂ, ਇਹ ਤੇ ਰਹਿਣੀਆਂ ਹੀ ਆ ਤੁਹਾਡੇ ਨਾਲ। ਤੇ ਪਰ ਤੁਹਾਨੂੰ ਸੋਚਣਾ ਚਾਹੀਦਾ ਹੈ ਕੁਛ ਹੁਣ, ਥੋੜਾ ਵਿਆਹ ਖਲੋਇਆ ਕਰੋ, ਹੱਸਿਆ ਕਰੋ, ਗੱਲਬਾਤ ਸਾਰਿਆਂ ਨਾਲ ਕਰਿਆ ਕਰੋ, ਤਾਂ ਹੀ ਤੁਹਾਡਾ ਦਿਮਾਗ ਨਿਕਲੇਗਾ ਇਹਨਾਂ ਗੱਲਾਂ 'ਚੋਂ। ਨਹੀਂ ਤਾਂ ਤੁਸੀਂ ਆਪ ਹੀ ਪਰੇਸ਼ਾਨ ਹੁੰਦੇ ਰਹਿਣਾ ਹੈ।
ਇਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਆ, ਕਹਿੰਦੇ ਤੇ ਸਾਰੇ ਇਦਾਂ ਹੀ ਆ, ਤੁਹਾਨੂੰ ਵੀ ਤਾਂ ਫਿਰ ਪਤਾ ਹੀ ਆ। ਇਹ ਵੀ ਕਿਹੜੇ ਡਿਸੀਜਨ ਲੈਣੇ ਕਿਤੇ ਇੰਨੇ ਹੀ ਸੌਖੇ ਨੇ। ਹੁਣ ਇਹਨਾਂ ਚੀਜ਼ਾਂ ਚੋਂ ਨਿਕਲਣ ਲਈ ਵੀ ਤਾਂ ਟਾਈਮ ਲੱਗਣਾ ਹੀ ਆ, ਐਡੀ ਛੇਤੀ ਤੇ ਮੈਂ ਨਿਕਲ ਵੀ ਨਹੀਂ ਸਕਦੀ।
ਆਹੋ, ਉਹ ਤੇ ਮੈਂ ਸਮਝਦੀ ਹਾਂ ਤੁਹਾਡੀ ਗੱਲ, ਇਹ ਚੀਜ਼ਾਂ ਨੂੰ ਕੱਢਣਾ ਬਹੁਤ ਔਖਾ ਆ ਤੇ ਪਰ ਤੁਹਾਨੂੰ ਕੱਢਣੀਆਂ ਤੇ ਪੈਣੀਆਂ ਹੀ ਨੇ। ਚਲੋ ਹੌਲੀ ਹੌਲੀ ਸਹੀ, ਕੁਝ ਸੋਚਣਾ ਤੇ ਪੈਣਾ ਹੀ ਆ ਨਾ ਜ਼ਿੰਦਗੀ ਬਾਰੇ ਹੁਣ ਅੱਗੇ ਵਧਣ ਵਾਸਤੇ।
ਚਲੋ ਕੋਈ ਨਹੀਂ, ਜੇ ਤੁਸੀਂ ਇੰਨਾ ਕਹਿੰਦੇ ਹੋ, ਮੈਂ ਕੁਝ ਨਾ ਕੁਝ ਤਾਂ ਸੋਚਾਂਗੀ।
ਆਹੋ, ਚਲੋ ਹੌਲੀ ਹੌਲੀ ਸਹੀ ਤੇ ਆਪਣੇ ਆਪ 'ਚ ਸੁਧਾਰ ਕਰੋ, ਠੀਕ ਹੈ? ਤੇ ਸਗੋਂ ਇਹ ਵੀਡੀਓ ਨਾ ਵੇਖਿਆ ਕਰੋ, ਫਿਰ ਤੁਸੀਂ ਜ਼ਿਆਦਾ ਹੀ ਪਰੇਸ਼ਾਨ ਹੁੰਦੇ ਹੋ।
ਨਹੀਂ, ਕਦੇ ਕਦੇ ਫਿਰ ਜਦੋਂ ਮੈਨੂੰ ਜ਼ਿਆਦਾ ਯਾਦ ਆਉਂਦੀ ਨਾ, ਫਿਰ ਮੈਂ ਵੀਡੀਓ ਵੇਖ ਲੈਂਦੀ ਆ, ਫਿਰ ਮੇਰਾ ਮਨ ਥੋੜਾ ਸਹੀ ਹੋ ਜਾਂਦਾ।